ਉਹ ਤੁਹਾਨੂੰ ਦੱਸਿਆ ਨਾ, ਉਹ ਆਏ ਦੁਕਾਨਦਾਰ ਘਰ ਦਾ ਜਿੰਦਾ ਦੇ ਪੂਰਾ ਪੂਰਾ ਹੀ ਕੱਟਿਆ ਭਾਜੀ ਉਹਨੇ। ਹੈਗੇ ਪਤਲੇ ਬੰਦੇ ਹੀ ਆ ਕੈਮ।
ਸਹੀ ਹੈ ਨਾਲ ਜਿਹੜੇ
ਨਕੋਦਰ ਸ਼ਹਿਰ ਦੇ ਵਿੱਚ ਅੱਜ ਫੇਰ ਇੱਕ ਵਾਰ ਚੋਰੀ ਦੀ ਵੱਡੀ ਵਾਰਦਾਤ, ਚੋਰੀ ਦੀ ਵਾਰਦਾਤ ਸਰਾਫਾ ਬਾਜ਼ਾਰ ਸਬਜ਼ੀ ਮੰਡੀ ਦੇ ਨਜ਼ਦੀਕ। ਤਸਵੀਰਾਂ ਮੈਂ ਦਿਖਾ ਦਿਆਂ, ਸ਼੍ਰੀ ਬਾਲਾਜੀ ਫੈਸ਼ਨ ਸੈਂਟਰ, ਸ਼੍ਰੀ ਬਾਲਾਜੀ ਫੈਸ਼ਨ ਸੈਂਟਰ, ਜਿੱਥੇ ਚੋਰਾਂ ਨੇ ਨਿਸ਼ਾਨਾ ਬਣਾਇਆ। ਆਰਕੇ ਦੀ ਦੁਕਾਨ ਕਹਿੰਦੇ ਇਹਨਾਂ ਨੂੰ, ਅਭਿਨਵ ਅਰੋੜਾ ਜੀ ਦੀ ਦੁਕਾਨ ਆ। ਗੱਲਬਾਤ ਕਰ ਲੈਂਦੇ ਆ। ਇੱਥੇ ਦੱਸ ਦਈਏ ਕਿ ਇਸ ਦੁਕਾਨ ਦੇ ਨਾਲ ਨਾਲ ਉੱਪਰ ਇੱਕ ਐਨਆਰਆਈ ਦੇ ਘਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਵਾ। ਗੱਲਬਾਤ ਇਹਨਾਂ ਨਾਲ ਕਰ ਲੈਂਦੇ ਆ, ਕੀ ਪੂਰੀ ਗੱਲਬਾਤ ਹੋਈ ਆ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਭਿਨਵ ਆ ਜੀ ਤੇ ਮੈਂ ਇਹ ਆਪਣਾ ਹੈਗਾ ਜੀ ਸਰਾਫਾ ਬਾਜ਼ਾਰ, ਚਰਸੀ ਗੇਟ ਦੇ ਵਿੱਚ ਆਪਣੀ ਦੁਕਾਨ ਆ ਜਿਹੜੀ।
ਕਿਹੜੀ ਜਗ੍ਹਾ ਜੀ? ਜੀ।
ਇਹਦੇ ਵਿੱਚ ਰਾਤ ਨੂੰ 2 ਵੱਜ ਕੇ ਤਕਰੀਬਨ 13-14 ਮਿੰਟ ਤੇ ਚੋਰਾਂ ਨੇ ਨਿਸ਼ਾਨਾ ਬਣਾਇਆ ਇਸ ਦੁਕਾਨ ਨੂੰ। ਇਹਦੇ ਵਿੱਚ, ਜਿਹਦੇ ਵਿੱਚ ਆਪਣੇ ਕੋਲ 30-35 ਹਜ਼ਾਰ ਦੀ ਮੋਬਾਈਲਾਂ ਦੀ ਜਿਹੜੀ ਅਸੈਸਰੀ ਮੋਬਾਈਲ ਦੇ ਵਿੱਚ ਸੀ, ਉਹ ਦੁਕਾਨ ਦੇ ਵਿੱਚ ਸੀਗੀ, ਉਹ ਚੱਕੀ ਗਈ ਆ। ਉਸ ਤੋਂ ਇਲਾਵਾ ਆਪਣੇ ਜਿਹੜੇ ਗੁਲਕਾ ਸੀਗੀ ਦੁਕਾਨ ਦੀ, ਜਿਹਦੇ ਵਿੱਚ 30-35 ਹਜ਼ਾਰ ਰੁਪਏ ਕੈਸ਼ ਸੀਗਾ ਤੇ 200-250 ਡਾਲਰ ਸੀ ਕੈਨੇਡਾ ਦਾ, ਜਿਹੜਾ ਕਿ ਮਿਨੀਮਮ 20 ਤੋਂ 25 ਹਜ਼ਾਰ ਰੁਪਏ ਡਾਲਰ ਸੀਗੇ ਇਹਦੇ ਵਿੱਚ ਆਪਣੇ ਕੋਲ ਜਿਹੜੇ ਪਏ ਸੀਗੇ। ਇੱਕ ਉਹ ਚੱਕ ਹੋਏ ਤੇ ਉਹਦੇ ਨਾਲ ਨਾਲ ਆਪਣੀ ਦੁਕਾਨ ਦੀ ਮੰਦਰ ਦੀਆਂ ਗੋਲਕਾਂ, ਗਊਸ਼ਾਲਾ ਦੀ ਗੋਲਕਾਂ ਲੱਗੀ ਹੋਈ ਸੀ, ਉਹ ਵੀ ਸਾਰੀ ਚੱਕ ਕੇ ਲੈ ਗਏ ਉਹ। ਇਹਦੇ ਨਾਲ ਨਾਲ ਸਾਡੇ ਕੋਲ ਉੱਪਰ ਘਰ ਵਲੈਤੀਆ ਦਾ ਹੈਗਾ ਸਾਡੇ ਰਿਸ਼ਤੇਦਾਰਾਂ ਦੇ, ਉਹ ਹਲੇ ਇੱਥੇ ਹੈ ਨਹੀਂਗੇ। ਉਹਨਾਂ ਦੇ ਉੱਪਰ ਦਰਵਾਜ਼ੇ ਟੁੱਟੇ ਹੋਏ ਆ ਤੇ ਉਹ ਚਾਬੀ ਹੈ ਨਹੀਂ ਸਾਡੇ ਕੋਲ, ਤੇ ਉਹ ਨੁਕਸਾਨ ਹਲੇ ਬਾਅਦ ਵਿੱਚ ਪਤਾ ਚੱਲਣਾ ਕੀ ਨੁਕਸਾਨ ਉਹਦਾ।
ਤੁਹਾਡਾ ਟੋਟਲ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਡਾ ਟੋਟਲ ਘੱਟੋ ਘੱਟ ਨਹੀਂ ਤੇ 1 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ, ਜਿਹੜਾ ਕਿ ਸਾਨੂੰ ਪਤਾ ਚੱਲਿਆ। ਹਲੇ ਉਸ ਤੋਂ ਬਾਅਦ ਪਤਾ ਕਰਾਂਗੇ ਕੀ ਆ।
ਇੱਥੇ ਸੀਸੀਟੀਵੀ ਕੈਮਰੇ ਲੱਗੇ ਕੋਈ?
ਸੀਸੀਟੀਵੀ ਕੈਮਰੇ ਲੱਗੇ ਆ, ਜਿਹਦੇ ਵਿੱਚ ਚਾਰ ਕੈਮਰੇ, ਦੋ ਦੇ ਵਿੱਚ ਉਹ ਦਿਖਿਆ ਵਾ ਤੇ ਦੋਵੇਂ ਕੈਮਰੇ ਉਹਨੇ ਆਂਦੇ ਸਾਰ ਹੀ ਬੰਦ ਕਰ ਦਿੱਤੇ ਆ।
ਜਿਹੜਾ ਉੱਪਰਲਾ NRI ਦਾ ਘਰ ਆ, ਉਹ ਕਿਹਨਾਂ ਦਾ ਘਰ ਆ?
ਉਹ ਸਾਡੇ ਰਿਸ਼ਤੇਦਾਰਾਂ ਦਾ, ਉਹ ਗਏ ਹੋਏ ਇੰਗਲੈਂਡ, ਉਹ ਹਲੇ ਹੈ ਨਹੀਂ ਇੱਥੇ।
ਜੀ, ਤੇ ਉੱਪਰ ਵੀ ਨਿਸ਼ਾਨਾ ਬਣਾਇਆ ਗਿਆ?
ਹਾਂਜੀ ਹਾਂਜੀ, ਉੱਪਰ ਵੀ ਸਾਰੇ ਦਰਵਾਜ਼ੇ ਟੁੱਟੇ ਹੋਏ ਆ। ਬਾਕੀ ਉਹ ਆ ਕੇ ਦੱਸਣਗੇ ਕੀ ਗਵਾਚਿਆ ਕੀ ਨਹੀਂ।
ਤੁਸੀਂ ਇੱਥੇ ਕੋਈ ਚੌਂਕੀਦਾਰ ਰੱਖਿਆ ਜੀ?
ਨਹੀਂ, ਬਾਜ਼ਾਰ 'ਚ ਕੋਈ ਚੌਂਕੀਦਾਰ ਹੀ ਹੈ ਨਹੀਂ ਪੂਰੇ ਬਾਜ਼ਾਰ 'ਚ ਹੀ।
ਚੌਂਕੀਦਾਰ ਹੈ ਨਹੀਂ। ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਜੀ?
ਹਾਂਜੀ ਹਾਂਜੀ ਹਾਂਜੀ।
ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂਜੀ, ਕਰਤੀ ਜੀ।
ਕਿਹੜੇ ਨੰਬਰ ਤੇ ਕੀਤੀ?
112 ਨੰਬਰ ਤੇ ਕੀਤੀ ਹੈ ਜੀ।
ਕੰਪਲੇਂਟ ਕਰ ਦਿੱਤੀ ਹੈ। ਕੀ ਮੰਗ ਆ ਹੁਣ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਕਿ ਜਿਹੜੇ ਚੋਰ ਆ ਜਲਦੀ ਜਲਦੀ ਫੜੇ ਜਾਣ ਤੇ ਜੇ ਸਾਡਾ ਨੁਕਸਾਨ ਤਾਂ ਪਹਿਲੀ ਗੱਲ ਮਿਲਦਾ ਨਹੀਂ, ਜੇ ਮਿਲ ਜਾਵੇ ਤਾਂ ਬਹੁਤ ਵਧੀਆ ਗੱਲ ਆ ਜੀ। ਸ਼ੁਕਰ ਆ ਗੁਰੂ ਸਰਕਾਰ ਦਾ।
ਕੀ ਨਾਂ ਜੀ ਤੁਹਾਡਾ?
ਤਰਸੇਮ ਲਾਲ।
ਕੀ ਦੁਕਾਨ ਦਾ ਨਾਂ ਹੈ?
ਸ਼੍ਰੀ ਬਾਲਾ ਜੀ ਫੈਸ਼ਨ ਕੋਰਨਰ, RK ਦੀ ਹੱਟੀ।
ਕਿਹੜੀ ਜਗ੍ਹਾ ਤੇ ਹੈ?
ਸਰਾਫਾਂ ਬਾਜ਼ਾਰ।
ਸਰਾਫਾਂ ਬਾਜ਼ਾਰ। ਕਿਵੇਂ ਤੁਹਾਨੂੰ ਪਤਾ ਲੱਗਾ ਇਹ ਗੱਲਬਾਤ ਦਾ?
ਇਹ ਤਾਂ ਭਾਜੀ ਮੈਂ ਆ ਕੇ ਹੁਣੀ ਜਦ ਜਿੰਦੇ ਖੋਲ੍ਹੇ ਆ ਤੇ ਜਿੰਦੇ ਖੋਲ੍ਹਦਾ ਮੈਂ ਸਾਰੀ ਨਾਲ ਹੀ ਮੁੰਡਾ ਬਾਹਰ ਖੜਾ, ਮੈਂ ਕਿਹਾ ਦੇਖੀ ਮਾੜਾ ਸਮਾਨ ਜਿਹਾ ਖਿਲਰਿਆ ਦੱਸਿਆ। ਜਦ ਮੈਂ ਗਾਂਹ ਹੋਇਆ ਤਾਂ ਮੋਹਰੋਂ ਦਰਵਾਜ਼ਾ ਪਾੜਿਆ ਹੋਇਆ ਸੀਗਾ। ਮੈਂ ਕਿਹਾ ਚੋਰੀ ਹੋਈ ਲੱਗਦੀ ਆ। ਜਦ ਗਾਂਹ ਗਏ ਤਾਂ ਸਾਰਾ ਹੀ ਸਮਾਨ ਖਿਲਰਿਆ ਪਿਆ।
ਕਿੰਨਾ ਕੁ ਨੁਕਸਾਨ ਹੋਇਆ ਤਕਰੀਬਨ ਇੱਥੇ?
ਨੁਕਸਾਨ ਉਹੀ ਹੁਣ ਤਾਂ ਹੌਲੀ ਹੌਲੀ ਪਤਾ ਲੱਗੂਗਾ, ਪਰ ਫਿਰ ਵੀ ਦੇਖਦੇ ਦੇਖਦੇ 80-90 ਹਜ਼ਾਰ ਦਾ ਤਾਂ ਹੋ ਹੀ ਗਿਆ ਵਾ।
ਅੱਛਾ।
ਹਜੇ ਜਿੰਨਾ ਕਿ ਸਾਨੂੰ ਪਤਾ ਲੱਗਾ। ਹਜੇ ਉੱਪਰ ਜਿਹੜਾ ਹੈਗਾ NRI ਦੇ ਕਮਰੇ ਆ, ਉਹ ਵੀ ਖਿਲਾਰੇ ਪਏ, ਉਹ ਤਾਂ ਹੁਣ ਉਹਨਾਂ ਦੇ ਰਿਸ਼ਤੇਦਾਰ ਆਊਗੇ ਤਾਂ ਉਹ ਦੱਸ ਸਕਦੇ ਆ।
ਉਹ ਕਿਹਨਾਂ ਦਾ ਮਕਾਨ ਆ ਜੀ?
ਉਹ ਸਾਡੇ ਆਂਟੀ ਆ ਜਿਨ੍ਹਾਂ ਦੀ ਦੁਕਾਨ ਆ, ਉਹਨਾਂ ਦਾ ਹੀ ਉੱਪਰ ਮਕਾਨ ਆ, ਇੰਗਲੈਂਡ ਰਹਿੰਦੇ ਆ।
ਅੱਛਾ ਜੀ। ਤੇ ਤੁਹਾਡਾ ਇੱਥੇ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਵਾ?
ਕੈਮਰੇ ਦੇ ਵਿੱਚ ਮਾੜਾ ਜਿਹਾ ਆਇਆ ਵਾ, ਸਾਫਾ ਲੱਗਾ ਹੋਇਆ ਮੂੰਹ ਤੇ, ਪਰ ਪਤਾ ਨਹੀਂ ਲੱਗਾ।
ਤੇ ਕਿਸ ਤਰ੍ਹਾਂ ਆਏ, ਕਿਸ ਤਰ੍ਹਾਂ ਉਹ ਕਿੱਥੋਂ ਦੀ ਆਏ, ਪਤਾ
ਇਹ ਇੱਧਰ ਦੀ ਦੁਕਾਨ ਦੇ ਮੋਹਰ ਦੀ ਆਏ, ਉੱਪਰ ਦੀ ਪੱਟ ਕੇ ਤੇ ਮੋਹਰੇ ਉਹ ਪਹਿਲਾਂ ਉੱਪਰ ਗਏ ਆ, ਉੱਪਰੋਂ ਦਰਵਾਜ਼ਾ ਪੱਟ ਕੇ ਫਿਰ ਥੱਲੇ ਦੁਕਾਨ ਦੇ ਵਿੱਚ ਦੀ ਆਏ ਆ।
ਜੀ, ਤੇ ਕੀ ਪ੍ਰਸ਼ਾਸਨ ਕੋਲ ਮੰਗ ਆ ਤੁਹਾਡੀ?
ਪ੍ਰਸ਼ਾਸਨ ਕੋਲ ਇਹੀ ਮੰਗ ਆ ਜੀ, ਬਸ ਜਿਹੜਾ ਸਾਡਾ ਨੁਕਸਾਨ ਹੋਇਆ ਸਾਨੂੰ ਭਰਪਾਈ ਕੀਤੀ ਜਾਵੇ।
ਤੋ ਅਸੀਂ ਜੀ ਸਰਾਫਾਂ ਬਾਜ਼ਾਰ ਆਰਕੇ ਦੀ ਦੁਕਾਨ, ਅਭਿਨਵ ਅਰੋੜਾ ਜਿੱਥੇ ਹੁੰਦੇ, ਆਰਕੇ ਦੀ ਦੁਕਾਨ ਤੇ ਚੋਰਾਂ ਨੇ ਰਾਤ ਨਿਸ਼ਾਨਾ ਬਣਾਇਆ ਔਰ ਇਹਨਾਂ ਦਾ ਕਾਫੀ ਨੁਕਸਾਨ ਕੀਤਾ ਆ। ਚੋਰਾਂ ਨੇ ਇਹਨਾਂ ਦੇ ਨਾਲ ਨਾਲ ਉੱਪਰ ਇੱਕ ਐਨਆਰਆਈ ਦੀ ਕੋਠੀ ਆ, ਐਨਆਰਆਈ ਦਾ ਘਰ ਆ, ਉੱਥੇ ਵੀ ਨੁਕਸਾਨ ਪਹੁੰਚਾਇਆ। ਇਹਨਾਂ ਦੇ ਕਹਿਣ ਦੇ ਮੁਤਾਬਕ ਉਹਦਾ ਹਾਲੇ ਜਦੋਂ ਉਹ ਐਨਆਰਆਈ ਦੇ ਰਿਸ਼ਤੇਦਾਰ ਆਉਣਗੇ ਪਤਾ ਲੱਗੇਗਾ। ਫਿਲਹਾਲ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਔਰ ਥੋੜ੍ਹੇ ਬਹੁਤੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਫੁਟੇਜ ਆਈ ਆ, ਪਰ ਬਾਕੀ ਦੇ ਜਿਹੜੇ ਕੈਮਰੇ ਆ ਉਹਨਾਂ ਨੇ ਮੂੰਹ ਘੁਮਾ ਦਿੱਤੇ ਗਏ ਆ ਜਾਂ ਉਹਨਾਂ ਨੂੰ ਤੋੜ ਦਿੱਤਾ ਗਿਆ ਵਾ। ਨਕੋਦਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵਧੀ ਜਾ ਰਹੀਆਂ। ਪ੍ਰਸ਼ਾਸਨ ਪਤਾ ਨਹੀਂ ਸੁੱਤਾ ਪਿਆ ਆ, ਪੁਲਿਸ ਨੂੰ ਬਾਰ-ਬਾਰ ਕੰਪਲੇਂਟਾਂ ਹੋ ਰਹੀਆਂ, ਚੋਰਾਂ ਤੇ ਨੱਥ ਨਹੀਂ ਪੈ ਰਹੀ, ਪਤਾ ਨਹੀਂ ਕੀ ਕਾਰਨ ਆ। ਇਹਨਾਂ ਦੀ ਵੀ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਚੋਰਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।